ਦੋਸਤੋ, ਆਓ ਤੁਹਾਨੂੰ ਅੱਜ ਪੰਜਾਬ ਦੇ ਇਤਿਹਾਸ ਦੀ ਇੱਕ ਕਹਾਣੀ ਸੁਣਾਈਏ। ਰਿਸ਼ਤੇ ਹੁੰਦੇ ਹਨ ਔਰ ਰਿਸ਼ਤਿਆਂ ਦੇ ਵਿੱਚ ਕਿਹੜਾ ਰਿਸ਼ਤਾ ਵੱਡਾ ਹੁੰਦਾ ਔਰ ਕਿਹੜਾ ਰਿਸ਼ਤਾ ਛੋਟਾ ਹੁੰਦਾ ਹੈਗਾ, ਇਸ ਦਾ ਫੈਸਲਾ ਹਰ ਬੰਦਾ ਨਹੀਂ ਕਰ ਸਕਦਾ, ਪਰ ਸਿਆਣੇ ਲੋਕਾਂ ਨੇ ਇਹਨਾਂ ਦੇ ਵਿੱਚ ਫ ਜੋ ਵੀ ਫਰਕ ਹੁੰਦਾ ਹੈਗਾ, ਉਸ ਨੂੰ ਆਪਣੇ ਕੰਮਾਂ ਦੁਆਰਾ, ਆਪਣੇ ਵਿਵਹਾਰ ਦੁਆਰਾ, ਆਪਣੇ ਆਚਰਣ ਦੁਆਰਾ ਇਹਨਾਂ ਦੀ ਵਿਆਖਿਆ ਕੀਤੀ ਹੈਗੀ। ਇਸੇ ਤਰ੍ਹਾਂ ਤਿੰਨ ਰਿਸ਼ਤੇ ਹੁੰਦੇ ਹਨ, ਇੱਕ ਭੈਣ ਦਾ ਆਪਣੇ ਭਾਈ ਨਾਲ, ਇੱਕ ਮਾਂ ਦਾ ਆਪਣੇ ਪੁੱਤ ਨਾਲ ਔਰ ਇੱਕ ਭੈਣ ਦਾ ਆਪਣੇ ਜਾਣੀ ਕਿ ਇੱਕ ਇਸਤਰੀ ਦਾ ਆਪਣੇ ਪਤੀ ਦੇ ਨਾਲ। ਤਿੰਨ ਰਿਸ਼ਤੇ ਹੁੰਦੇ ਨੇ ਇਸਤਰੀ ਵਾਸਤੇ, ਭਾਈ, ਪਤੀ ਅਤੇ ਪੁੱਤਰ। ਪਰ ਇਹਨਾਂ ਤਿੰਨਾਂ ਰਿਸ਼ਤਿਆਂ ਦੇ ਵਿੱਚੋਂ ਕੌਣ ਵੱਡਾ ਹੁੰਦਾ, ਕਿਹੜਾ ਰਿਸ਼ਤਾ ਜ਼ਰੂਰੀ ਹੁੰਦਾ, ਕਿਹੜਾ ਨਹੀਂ ਹੁੰਦਾ, ਤੁਸੀਂ ਵੀ ਫੈਸਲਾ ਕਰਕੇ ਜ਼ਰੂਰ ਦੱਸਿਓ। ਪਰ ਉਸ ਤੋਂ ਪਹਿਲਾਂ ਤੁਹਾਨੂੰ ਆਓ ਇੱਕ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਕਹਾਣੀ ਸੁਣਾਈਏ, ਜਿਸ ਦੇ ਵਿੱਚ ਇਹ ਮਹਾਰਾਜਾ ਹੀਰਾ ਸਿੰਘ ਦੇ ਨਾਲ ਸੰਬੰਧਿਤ ਕਹਾਣੀ ਦੱਸੀ ਜਾਂਦੀ ਹੈ, ਜਿਸ ਦੇ ਵਿੱਚ ਕਿਸੇ ਵਿਅਕਤੀ ਨੂੰ, ਤਿੰਨ ਵਿਅਕਤੀਆਂ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ, ਸਜ਼ਾਏ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈਗੀ ਰਾਜਾ ਹੀਰਾ ਸਿੰਘ ਵੱਲੋਂ। ਔਰ ਇਹ ਗੱਲ ਪੁਰਾਣੇ ਸਮੇਂ ਦੀ ਹੈਗੀ, ਜਦੋਂ ਰਾਜਿਆਂ ਦਾ ਹੀ ਫੈਸਲਾ ਅੰਤਮ ਹੁੰਦਾ ਸੀਗਾ ਅਤੇ ਉਸ ਫੈਸਲੇ ਦੇ ਵੇਲੇ ਜੋ ਆਲੇ ਦੁਆਲੇ ਦੇ ਲੋਕ ਸਨ ਉਸ ਇਸਤਰੀ ਦੇ, ਜਿਹਦਾ ਉਹਨਾਂ ਦੇ ਵਿੱਚ ਇੱਕ ਭਰਾ ਸ਼ਾਮਲ ਸੀ, ਇੱਕ ਉਸਦਾ ਪਤੀ ਸ਼ਾਮਲ ਸੀ, ਇੱਕ ਉਸਦਾ ਪੁੱਤਰ ਸ਼ਾਮਲ ਸੀ, ਇਹਨਾਂ ਤਿੰਨਾਂ ਨੂੰ ਸਜ਼ਾਏ ਮੌਤ ਦਿੱਤੀ ਜਾ ਰਹੀ ਹੈਗੀ। ਉਸ ਸਮੇਂ ਦੇ ਕਾਨੂੰਨ ਵੀ ਵੱਖਰੇ ਸਨ, ਜੋ ਰਾਜਾ ਕਹਿ ਦਿੰਦਾ ਸੀ ਉਹੀ ਕਾਨੂੰਨ ਹੁੰਦਾ ਸੀਗਾ। ਉਸ ਇਸਤਰੀ ਦੇ ਜਿਹੜੇ ਸੰਬੰਧਿਤ ਲੋਕਾਂ ਨੇ, ਉਸ ਦੇ ਪਿੰਡ ਦੇ ਲੋਕਾਂ ਨੇ ਰਾਜੇ ਦੇ ਕੋਲ ਜਾ ਕੇ ਅਪੀਲ ਕੀਤੀ ਕਿ ਇਹ ਬਹੁਤ ਹੀ ਤੁਸੀਂ ਸਹੀ ਨਹੀਂ ਕੀਤਾ ਹੈਗਾ, ਤੁਸੀਂ ਇਸ ਕੁੜੀ ਦੇ ਸਾਰੇ ਰਿਸ਼ਤੇਦਾਰਾਂ ਨੂੰ ਮਾਰ ਰਹੇ ਹੋਗੇ, ਉਸਦਾ ਪਤੀ ਵੀ ਮਾਰਿਆ ਜਾ ਰਿਹਾ, ਉਸਦਾ ਪੁੱਤ ਵੀ ਮਾਰਿਆ ਜਾ ਰਿਹਾ, ਉਸਦਾ ਭਰਾ ਵੀ ਮਾਰਿਆ ਜਾ ਰਿਹਾ ਹੈਗਾ, ਤੁਸੀਂ ਇਹਨਾਂ ਦੇ ਵਿੱਚੋਂ ਘੱਟੋ ਘੱਟ ਕਿਸੇ ਇੱਕ ਨੂੰ ਛੱਡ ਦੇਵੋ ਤਾਂ ਕਿ ਉਹ ਇਸਤਰੀ ਆਪਣੀ ਜ਼ਿੰਦਗੀ ਇਹਨਾਂ ਦੇ ਸਹਾਰੇ ਲੰਘਾ ਸਕੇ। ਪਰ ਕਾਤਲ ਕੁਝ ਇਸ ਤਰ੍ਹਾਂ ਦਾ ਸੀਗਾ ਕਿ ਰਾਜਾ ਉਸ ਦੇ ਵਿੱਚ ਮਾਫ ਕਰਨ ਦੇ ਲਈ ਤਿਆਰ ਨਾ ਹੋਇਆ। ਜਦੋਂ ਉਸ ਇਲਾਕੇ ਦੇ ਲੋਕ ਜਾਂ ਕੋਈ ਹੋਰ ਮੋਹਤਬਰ ਸੱਜਣਾ ਨੇ ਵੀ ਸਾਰਾ ਜ਼ੋਰ ਲਾ ਹਟੇ, ਤਾਂ ਉਸ ਇਸਤਰੀ ਦੇ ਕੋਲ ਆਇਆ ਇਹ ਫੈਸਲਾ ਕਿ ਰਾਜੇ ਦਾ ਕਿ ਤੇਰੇ ਇਹਨਾਂ ਤਿੰਨੇ ਰਿਸ਼ਤੇਦਾਰਾਂ ਨੂੰ, ਤੇਰੇ ਨਜ਼ਦੀਕੀ ਰਿਸ਼ਤਿਆਂ ਵਾਲੇ ਇਹਨਾਂ ਨੂੰ ਰਾਜੇ ਨੇ ਸਜ਼ਾਏ ਮੌਤ ਦੇਣ ਦਾ ਫੈਸਲਾ ਕਰ ਲਿਆ। ਤਾਂ ਉਸ ਕੁੜੀ ਨੇ, ਇਸਤਰੀ ਨੇ ਆਪਣੇ ਉਹਨਾਂ ਨੇੜੇ ਦੇ ਸੰਬੰਧੀਆਂ ਨੂੰ, ਨੇੜੇ ਦੇ ਹਮਦਰਦਾਂ ਨੂੰ ਕਿਹਾ ਕਿ ਮੈਨੂੰ ਇੱਕ ਵਾਰ ਉਸ ਰਾਜੇ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਤਾਂ ਉਹ ਲੋਕ ਸੋਚਣ ਲੱਗੇ, ਜਦੋਂ ਸਾਡੇ ਆਖੇ ਤੋਂ, ਇੰਨੇ ਸਿਆਣੇ ਲੋਕਾਂ ਦੇ ਆਖੇ ਤੋਂ ਜਾਂ ਮੋਹਤਬਰ ਲੋਕਾਂ ਦੇ ਆਖੇ ਤੋਂ ਉਸ ਰਾਜੇ ਨੇ ਫੈਸਲਾ ਨਹੀਂ ਬਦਲਿਆ, ਤਾਂ ਇਸ ਇਸਤਰੀ ਦੇ ਆਖੇ 'ਤੇ ਉਹ ਫੈਸਲਾ ਕਿਵੇਂ ਬਦਲ ਲਵੇਗਾ? ਪਰ ਫਿਰ ਵੀ ਰਾਏ ਕਰੀ, ਕੁਝ ਸਿਆਣਿਆਂ ਨੇ ਕਿਹਾ ਕਿ ਹਾਂ, ਇਸ ਇਸਤਰੀ ਨੂੰ ਪੇਸ਼ ਕੀਤਾ ਜਾਣਾ ਚਾਹੀਦਾ। ਰਾਜੇ ਦਾ ਦਰਬਾਰ ਲੱਗਿਆ ਹੋਇਆ ਸੀਗਾ, ਉਸ ਇਸਤਰੀ ਨੂੰ ਪੇਸ਼ ਕੀਤਾ ਗਿਆ। ਤਾਂ ਉਸ ਰਾਜੇ ਨੇ ਪੁੱਛਿਆ, ਹਾਂ ਭਾਈ ਬੀਬਾ, ਤੇਰਾ ਕੀ, ਤੂੰ ਕਿਸ ਮਸਲੇ ਨੂੰ ਲੈ ਕੇ ਆਈ ਹੈਗੀ?
ਤਾਂ ਉਸ ਕੁੜੀ ਨੇ, ਕਿਉਂਕਿ ਇਹ ਸ਼ਾਇਦ ਸਿੱਧੂਆਂ ਦਾ ਰਾਜਾ ਸੀਗਾ ਅਤੇ ਕੁੜੀ ਵੀ ਸ਼ਾਇਦ ਇਹ ਸਿੱਧੂ ਗੋਤ ਦੀ ਸੀ, ਉਸਨੇ ਕਿਹਾ ਕਿ ਪਹਿਲਾਂ ਤਾਂ ਤੁਸੀਂ ਮੇਰੇ ਭਰਾ ਲੱਗਦੇ ਹੋਗੇ, ਕਿਉਂਕਿ ਤੁਸੀਂ ਵੀ ਸਿੱਧੂ ਗੋਤ ਦੇ ਅਤੇ ਮੈਂ ਵੀ ਸਿੱਧੂ ਗੋਤ ਦੀ ਹੈਗੀ, ਅਤੇ ਦੂਸਰਾ ਤੁਹਾਡੇ ਰਾਜ ਦੇ ਵਿੱਚ ਤੁਸੀਂ ਇਹ ਬੇਇਨਸਾਫੀ ਕਰ ਰਹੇ ਹੋ, ਮੇਰੇ ਤਿੰਨ ਨਜ਼ਦੀਕੀ ਰਿਸ਼ਤਿਆਂ ਨੂੰ ਮੌਤ ਦੀ ਸਜ਼ਾ ਦੇ ਰਹੇ ਹੋਗੇ, ਇਹ ਤੁਹਾਡੇ ਵਾਸਤੇ ਚੰਗਾ ਨਹੀਂ ਹੈਗਾ, ਤੁਹਾਨੂੰ ਘੱਟੋ ਘੱਟ ਇੱਕ ਨੂੰ ਛੱਡ ਦੇਣਾ ਚਾਹੀਦਾ। ਪਰ ਰਾਜੇ ਨੇ ਕਿਹਾ ਨਹੀਂ, ਮੈਂ ਇਹਨਾਂ ਨੂੰ ਨਹੀਂ ਛੱਡੂੰਗਾ, ਅਤੇ ਮੈਂ ਕਿਉਂ ਛੱਡਾਂ? ਜਦੋਂ ਉਸਨੇ ਕਿਉਂ ਛੱਡਾਂ ਦੀ ਗੱਲ ਆਈ ਤਾਂ ਉਸ ਕੁੜੀ ਨੇ ਉਸ ਰਾਜੇ ਨੂੰ, ਹੀਰਾ ਸਿੰਘ ਨੂੰ ਕਿਹਾ ਕਿ ਐ ਰਾਜਾ, ਬਾਦਸ਼ਾਹ, ਤੁਹਾਡੇ ਜਿਹੜੇ ਰਾਜ ਦੇ ਵਿੱਚ ਇੱਕ ਕਾਨੂੰਨ ਹੈਗਾ ਕਿ ਕੋਈ ਵੀ ਇਸਤਰੀ ਇਕੱਲੀ ਨਹੀਂ ਰਹਿ ਸਕਦੀ ਸਮਾਜ ਦੇ ਵਿੱਚ, ਉਸਦਾ ਰਹਿਣ ਦੇ ਲਈ ਉਸਦੇ ਨਾਲ ਕੋਈ ਨਾ ਕੋਈ ਵਿਅਕਤੀ, ਮਰਦ ਜਾਤ ਜ਼ਰੂਰ ਰਹਿਣੀ ਚਾਹੀਦੀ ਹੈਗੀ। ਪਰ ਤੁਸੀਂ ਮੇਰੇ ਇਸ ਕੇਸ ਦੇ ਵਿੱਚ ਮੇਰਾ ਭਾਈ ਵੀ ਮਾਰ ਰਹੇ ਹੋ, ਮੇਰਾ ਪਤੀ ਵੀ ਮਾਰ ਰਹੇ ਹੋ ਅਤੇ ਮੇਰਾ ਪੁੱਤ ਵੀ ਮਾਰ ਰਹੇ ਹੋ, ਤਾਂ ਦੱਸੋ ਇਹਨਾਂ ਦੇ ਮਰਨ ਤੋਂ ਬਾਅਦ ਮੈਂ ਕਿਸ ਦੇ ਨਾਲ ਰਹੂੰਗੀ? ਕੀ ਤੁਹਾਡਾ ਇਹ ਕਾਨੂੰਨ ਨਹੀਂ ਇਸ ਦੇ ਨਾਲ ਖਤਮ ਹੋਊਗਾ? ਤੁਸੀਂ ਕਿਸੇ ਇਸਤਰੀ ਨੂੰ ਬਿਨਾਂ ਉਸਦੇ ਕਿਸੇ ਰਿਸ਼ਤਿਆਂ ਤੋਂ ਰਹਿਣ ਦੇ ਲਈ ਮਜਬੂਰ ਕਰੋ, ਮੈਂ ਕਿਸ ਦੇ ਨਾਲ ਰਹਾਂਗੀ? ਅਤੇ ਰਾਜਾ ਸੋਚੀਂ ਪੈ ਗਿਆ ਕਿ ਹਾਂ, ਇਸ ਕੁੜੀ ਦੀ ਗੱਲ ਵੀ ਸਹੀ ਹੈਗੀ। ਤਾਂ ਬਹੁਤ ਸੋਚਣ ਤੋਂ ਬਾਅਦ ਉਸ ਰਾਜੇ ਨੇ ਫੈਸਲਾ ਕੀਤਾ ਕਿ ਹਾਂ, ਮੈਂ ਤੁਹਾਡੇ ਇੱਕ ਰਿਸ਼ਤੇਦਾਰ ਨੂੰ ਛੱਡ ਸਕਦਾ ਹਾਂ, ਕਿਉਂਕਿ ਇਹ ਮੇਰਾ ਕਾਨੂੰਨ ਹੈ ਕਿ ਕੋਈ ਇਸਤਰੀ ਮਰਦ ਤੋਂ ਬਿਨਾਂ ਨਾ ਰਹੇ, ਔਰ ਤੇਰੀ ਗੱਲ ਦੇ ਵਿੱਚ ਵਾਕਈ ਦਮ ਹੈਗਾ, ਤਾਂ ਮੈਂ ਤੇਰੀ ਇਸੇ ਗੱਲ ਦੇ ਅਨੁਸਾਰ, ਭਾਵੇਂ ਮੈਂ ਨਹੀਂ ਛੱਡਣਾ ਚਾਹੁੰਦਾ ਸੀ, ਪਰ ਤੇਰੀ ਇਸ ਗੱਲ ਕਹਿਣ ਦੇ ਉੱਤੇ ਮੈਂ ਇੱਕ ਨੂੰ ਜ਼ਰੂਰ ਛੱਡ ਦੇਵਾਂਗਾ। ਅਤੇ ਔਰ ਇਸ ਦੇ ਬਾਰੇ ਜਦੋਂ ਫੈਸਲਾ ਹੋਣ ਲੱਗਿਆ ਤਾਂ ਰਾਜੇ ਅਤੇ ਉਸਦੇ ਦਰਬਾਰੀਆਂ ਨੇ ਫੈਸਲਾ ਕੀਤਾ ਕਿ ਕਿਸ ਨੂੰ ਛੱਡਿਆ ਜਾਵੇ। ਪਰ ਉਹ ਵਾਰ-ਵਾਰ ਇਸ ਗੱਲ ਦੇ ਉੱਤੇ ਸੋਚਣ ਹੀ ਉਹਨਾਂ ਦੇ ਵਿੱਚ ਆ ਰਿਹਾ ਸੀਗਾ ਕਿ ਪੁੱਤ ਨੂੰ ਛੱਡੀਏ, ਇਸਦੇ ਭਰਾ ਨੂੰ ਛੱਡੀਏ, ਇਸਦੇ ਪਤੀ ਨੂੰ ਛੱਡੀਏ, ਕਿਉਂਕਿ ਤਿੰਨੇ ਰਿਸ਼ਤੇ ਨਜ਼ਦੀਕੀ ਸੀਗੇ। ਤਾਂ ਉਹ ਰਾਜ ਦਰਬਾਰ ਦੇ ਬੰਦੇ ਪੂਰੀ ਤਰ੍ਹਾਂ ਫੈਸਲਾ ਨਾ ਕਰ ਪਾਏ ਕਿਸੇ ਹੱਕ ਦੇ ਵਿੱਚ, ਕਿਉਂਕਿ ਸਾਰੇ ਰਿਸ਼ਤੇ ਇੰਨੇ ਨਜ਼ਦੀਕ ਹੋਣ, ਪਤੀ ਇਸਤਰੀ ਵਾਸਤੇ ਸਭ ਤੋਂ ਬੜਾ ਪਿਆਰਾ ਰਿਸ਼ਤਾ ਹੁੰਦਾ ਔਰ ਪੁੱਤਰ ਉਸਦੀ ਔਲਾਦ ਜਿਹੜੀ ਉਹਦੇ ਸਰੀਰ ਦੇ ਵਿੱਚੋਂ ਉਪਜਦੀ ਹੈ, ਉਹਨਾਂ ਦਾ ਭਵਿੱਖ ਹੁੰਦੀ ਹੈ, ਇਹ ਵੀ ਬਹੁਤ ਪਿਆਰਾ ਰਿਸ਼ਤਾ ਹੁੰਦਾ ਹੈਗਾ। ਅਤੇ ਭਰਾ ਭਾਵੇਂ ਕਿਸੇ ਵਕਤ ਜ਼ਰੂਰ ਪਿਆਰਾ ਹੁੰਦਾ ਹੈਗਾ, ਪਰ ਸਮੇਂ ਦੇ ਨਾਲ ਉਹ ਪਿੱਛੇ ਰਹਿ ਜਾਂਦਾ ਹੈਗਾ। ਸੋ ਇਸ ਫੈਸਲੇ ਦੇ ਉੱਤੇ ਉਹ ਕੋਈ ਫੈਸਲਾ ਨਾ ਕਰ ਪਾਏ। ਤਾਂ ਆਖਰ ਨੂੰ ਉਹਨਾਂ ਨੇ ਕਿਹਾ ਕਿਉਂ ਨਾ ਇਸ ਕੁੜੀ ਨੂੰ ਪੁੱਛ ਲਿਆ ਜਾਵੇ, ਤੇਰੇ ਕਿਸ ਰਿਸ਼ਤੇਦਾਰ ਨੂੰ ਛੱਡੀਏ। ਤਾਂ ਦੋਸਤੋ, ਉਸ ਕੁੜੀ ਨੇ ਜਦੋਂ ਇਹ ਉਸ ਦੇ ਉੱਤੇ ਫੈਸਲੇ ਦੀ ਗੱਲ ਆਈ ਤਾਂ ਉਸਨੇ ਆਪਣੇ ਤਿੰਨੇ ਰਿਸ਼ਤਿਆਂ ਵਾਲੇ ਉਹਨਾਂ ਮਰਦਾਂ ਦੇ ਵੱਲ ਦੇਖਿਆ ਅਤੇ ਉਸਦਾ ਪਤੀ ਵੀ ਉਸਦੇ ਬੰਨੀ ਰਹਿਮ ਭਰੀਆਂ ਅੱਖਾਂ ਦੇ ਨਾਲ ਝਾਕਿਆ ਕਿ ਇਸ ਨੂੰ ਮੈਨੂੰ ਛਡਾਉਣਾ ਚਾਹੀਦਾ ਗਾ, ਮੈਂ ਇਸ ਦਾ ਜੀਵਨ ਸਾਥੀ ਹਾਂ। ਉਸਦੇ ਪੁੱਤ ਨੇ ਵੀ ਉਹਦੇ ਵੱਲ ਝਾਕਿਆ, ਉਹਦੇ ਵੀ ਅੱਖਾਂ ਦੇ ਵਿੱਚ ਹਮਦਰਦੀ ਸੀ ਕਿ ਮੈਂ ਇਸ ਨੂੰ ਤਾਂ ਸਭ ਤੋਂ ਪਿਆਰਾ ਹੈਗਾ ਇਸ ਸੰਸਾਰ ਦੇ ਵਿੱਚ, ਕਿਉਂਕਿ ਔਲਾਦ ਤੋਂ ਵੱਧ ਕੁਝ ਪਿਆਰਾ ਨਹੀਂ ਹੁੰਦਾ ਹੈਗਾ, ਅਤੇ ਇਹ ਮੈਨੂੰ ਛੁਡਾਵੇਗੀ। ਔਰ ਉਸ ਨਾਲ ਉਹਨਾਂ ਨੇ ਆਪੋ ਆਪਣੇ ਤੌਰ ਦੇ ਉੱਤੇ ਆਪਣੇ ਆਪ ਨੂੰ ਛੁਡਾਉਣ ਦੇ ਲਈ ਕਿਹਾ।
ਭਰਾ ਥੋੜ੍ਹਾ ਨਿਰਾਸ਼ ਸੀਗਾ ਕਿਉਂਕਿ ਉਸਦਾ ਰਿਸ਼ਤਾ ਹੁਣ ਉਹ ਆਪਣੀ ਭੈਣ ਦੇ ਨਾਲ ਨਹੀਂ ਰਹਿ ਗਿਆ ਸੀ, ਕਿਉਂਕਿ ਉਹ ਵਿਆਹ ਕੇ ਆਪਣੇ ਇੱਕ ਨਵੇਂ ਘਰ ਆ ਗਈ ਸੀ ਔਰ ਉਸਦੇ ਨਵੇਂ ਰਿਸ਼ਤੇ ਉਸ ਭਰਾ ਦੇ ਨਾਲੋਂ ਵੀ ਜ਼ਿਆਦਾ ਨਜ਼ਦੀਕੀ ਸਨ। ਸੋ ਇਸ ਦੇ ਉੱਤੇ ਜਦੋਂ ਫੈਸਲਾ ਨਾ ਕੁਝ ਵੀ ਉਹਨੇ ਕਹਿਣ ਤੋਂ ਇਨਕਾਰ ਕਰ ਦਿੱਤਾ, ਪਰ ਹੁਣ ਉਸ ਇਸਤਰੀ ਦੇ ਹੱਥ ਸੀਗੇ ਕਿ ਉਹ ਕਿਸ ਨੂੰ ਛੁਡਾਵੇ। ਸਾਰਾ ਦਰਬਾਰ ਉਸਦੇ ਉੱਤੇ ਟਿਕਿਆ ਹੋਇਆ ਸੀ ਅੱਖ ਕਿ ਇਹ ਕਿਸ ਦੇ ਹੱਕ 'ਚ ਫੈਸਲਾ ਕਰਦੀ ਹੈ। ਪਰ ਜਿਉਂ ਹੀ ਫੈਸਲਾ ਕਰਨ ਨੂੰ ਕਿਹਾ ਤਾਂ ਉਸ ਇਸਤਰੀ ਨੇ ਜਿਹੜਾ ਫੈਸਲਾ ਦਿੱਤਾ, ਨਾ ਉਸਨੇ ਆਪਣੇ ਪੁੱਤ ਦੇ ਹੱਕ ਵਿੱਚ ਦਿੱਤਾ ਅਤੇ ਨਾ ਉਸਨੇ ਆਪਣੇ ਪਤੀ ਦੇ ਹੱਕ ਵਿੱਚ ਦਿੱਤਾ, ਤਾਂ ਉਸਨੇ ਆਪਣਾ ਫੈਸਲਾ ਆਪਣੇ ਭਰਾ ਦੇ ਹੱਕ ਵਿੱਚ ਦਿੱਤਾ ਕਿ ਐ ਰਾਜਨ, ਮੇਰੇ ਭਰਾ ਨੂੰ ਛੱਡ ਦਿੱਤਾ ਜਾਵੇ। ਅਤੇ ਜਦੋਂ ਇੰਨੀ ਗੱਲ ਕਹਿਣ ਦੇ ਉੱਤੇ ਸਾਰੇ ਰਾਜ ਦਰਬਾਰ ਦੇ ਵਿੱਚ ਸਾਰੇ ਸਿਆਣੇ ਲੋਕਾਂ ਨੂੰ ਅਚੰਭਾ ਹੋਇਆ ਕਿ ਇਸ ਨੇ ਆਪਣੇ ਪਤੀ ਨੂੰ ਛੱਡ ਕੇ ਜਾਂ ਆਪਣੇ ਪੁੱਤ ਨੂੰ ਛੱਡ ਕੇ ਆਪਣੇ ਭਰਾ ਦੇ ਹੱਕ ਵਿੱਚ ਫੈਸਲਾ ਦਿੱਤਾ, ਜਿਹੜਾ ਕਿ ਹੁਣ ਇਸ ਦੇ ਨਜ਼ਦੀਕ ਵੀ ਨਹੀਂ ਰਹਿੰਦਾ ਸੀਗਾ, ਉਹ ਕਿਤੇ ਦੂਸਰੇ ਪਿੰਡ ਰਹਿੰਦਾ ਸੀਗਾ, ਉਸਦੇ ਪੇਕਿਆਂ ਦੇ ਪਿੰਡ। ਪਰ ਜਿਹੜਾ ਪੁੱਤਰ ਉਸਦੇ ਪੇਟੋਂ ਜਨਮਿਆ, ਉਹਨੇ ਉਸਦੇ ਲਈ ਵੀ ਰਹਿਮ ਨਹੀਂ ਮੰਗਿਆ ਔਰ ਉਸਨੇ ਆਪਣੇ ਉਸ ਮਰਦ ਸਾਥੀ ਦੇ ਲਈ ਵੀ ਰਹਿਮ ਨਹੀਂ ਮੰਨਿਆ, ਜਿਹੜਾ ਉਸਦਾ ਸਭ ਤੋਂ ਹਸੀਨ ਪਲ ਹੁੰਦੇ ਨੇ ਜ਼ਿੰਦਗੀ ਦੇ, ਜਿਹੜੇ ਉਹ ਆਪਣੇ ਪਤੀ ਨਾਲ ਬਿਤਾਉਂਦੀ ਹੈ ਕੋਈ ਇਸਤਰੀ। ਪਰ ਜਦੋਂ ਇਸ ਫੈਸਲੇ ਦੇ ਉੱਤੇ ਰਾਜਾ ਵੀ ਖੁਦ ਅਚੰਭੇ ਦੇ ਵਿੱਚ ਆਇਆ, ਹੀਰਾ ਸਿੰਘ, ਤਾਂ ਉਸਨੇ ਕੁੜੀ ਨੂੰ ਪੁੱਛਿਆ ਕਿ ਇਹ ਤੂੰ ਇਸ ਦੇ ਹੱਕ ਵਿੱਚ ਕਿਉਂ ਫੈਸਲਾ ਲੈਤਾ, ਕਿਉਂਕਿ ਵਰਤਮਾਨ ਸਮੇਂ ਤੇਰਾ ਭਰਾ ਤੇਰੇ ਨਜ਼ਦੀਕ ਨਹੀਂ, ਤੇਰੇ ਪੁੱਤ ਅਤੇ ਤੇਰਾ ਪਤੀ ਜ਼ਿਆਦਾ ਨਜ਼ਦੀਕ ਸਨ। ਤਾਂ ਉਸ ਇਸਤਰੀ ਨੇ ਫਿਰ ਇੱਕ ਜਵਾਬ ਦਿੱਤਾ ਕਿ ਐ ਰਾਜਨ, ਮੈਂ ਇਹ ਫੈਸਲਾ ਆਪਣੇ ਭਾਈ ਦੇ ਹੱਕ ਵਿੱਚ ਤਾਂ ਦਿੱਤਾ ਹੈਗਾ ਕਿਉਂਕਿ ਮੇਰਾ ਕਿਉਂਕਿ ਜਿਹੜੇ ਰਿਸ਼ਤੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਭਾਈ ਦਾ ਰਿਸ਼ਤਾ ਹੁੰਦਾ ਹੈਗਾ, ਇਹ ਦੁਬਾਰਾ ਨਹੀਂ ਮਿਲਦਾ, ਕਿਉਂਕਿ ਭਾਈ ਜਿਹੜਾ ਆਉਂਦਾ ਹੈਗਾ ਇਹ ਮਾਂ ਪਿਓ ਦੀ ਔਲਾਦ ਹੁੰਦਾ ਹੈਗਾ। ਮਾਂ ਪਿਓ ਦੇ ਜਿਉਂਦੇ ਹੋਣ ਕਾਰਨ, ਮਾਂ ਪਿਓ ਦੇ ਕਾਰਨ ਇਹ ਰਿਸ਼ਤਾ ਮਿਲਦਾ ਹੈਗਾ। ਔਰ ਜੇ ਇੱਕ ਵਾਰ ਇਹ ਰਿਸ਼ਤਾ ਚਲਿਆ ਜਾਵੇ ਤਾਂ ਇਹ ਤੁਹਾਡੇ ਵਾਸਤੇ ਪੈਦਾ ਕਰਨਾ ਆਪਣੇ ਹੱਥ ਵੱਸ ਨਹੀਂ ਹੁੰਦਾ ਹੈਗਾ। ਪਰ ਜਿਹੜਾ ਪਤੀ ਹੈ, ਇਹ ਸਮਾਜ ਦੇ ਵਿੱਚ ਦੁਬਾਰਾ ਵੀ ਹਾਸਲ ਕੀਤਾ ਜਾ ਸਕਦਾ। ਔਰ ਜੇ ਪਤੀ ਅੱਗੇ ਪਰਮਾਤਮਾ ਦੀ ਕੁਦਰਤ ਦੀ ਕਿਰਪਾ ਹੋਵੇ ਤਾਂ ਤੁਹਾਡੀ ਔਲਾਦ ਵੀ ਤੁਹਾਡੇ ਹੋ ਸਕਦੀ ਹੈ, ਤੁਹਾਡੇ ਧੀਆਂ ਪੁੱਤਰ ਦੁਬਾਰਾ ਆ ਸਕਦੇ ਨੇ। ਸੋ ਮੈਂ ਆਪਣਾ ਉਹ ਮੂਲ ਰਿਸ਼ਤਾ, ਮੇਰੇ ਮਾਂ ਬਾਪ ਦੀ ਬਖਸ਼ਿਸ਼, ਮੇਰੇ ਮਾਂ ਬਾਪ ਦੀ ਨਿਸ਼ਾਨੀ, ਮੇਰੇ ਮਾਂ ਬਾਪ ਦਾ ਅਤੇ ਔਰ ਮੇਰਾ ਉਹ ਭਰਾ ਜਿਹੜਾ ਮੇਰੇ ਨਾਲ ਜਨਮਿਆ ਗਾ, ਮੈਂ ਇਸ ਨੂੰ ਨਹੀਂ ਖੋਣਾ ਚਾਹੁੰਦੀ। ਜੇ ਅੱਜ ਇਹ ਇੱਕ ਸਜ਼ਾਏ ਮੌਤ ਇਸ ਨੂੰ ਹਾਸਲ ਹੁੰਦੀ ਹੈਗੀ ਤਾਂ ਇਹ ਮੈਨੂੰ ਮੁੜ ਜ਼ਿੰਦਗੀ 'ਚ ਕਦੇ ਵੀ ਪ੍ਰਾਪਤ ਨਹੀਂ ਹੋਵੇਗਾ। ਔਰ ਜੇ ਮੇਰਾ ਭਾਈ ਜਿਉਂਦਾ ਰਹਿੰਦਾ ਹੈਗਾ ਤਾਂ ਇਹ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੇਰੇ ਪੁੱਤਰ ਅਤੇ ਪਤੀ ਮਾਰੇ ਜਾਂਦੇ ਨੇ ਅੱਜ, ਤਾਂ ਇਹ ਮੇਰਾ ਦੁਬਾਰਾ ਵਿਆਹ ਕਰ ਸਕਦਾ ਹੈਗਾ। ਔਰ ਮੈਂ ਦੁਬਾਰਾ ਜੇ ਪਰਮਾਤਮਾ ਦੀ ਮਿਹਰ ਹੋਈ ਤਾਂ ਜਿੱਥੇ ਮੈਨੂੰ ਪਤੀ ਹਾਸਲ ਹੋਵੇਗਾ ਔਰ ਮੇਰੇ ਔਲਾਦ ਹਾਸਲ ਹੋ ਸਕਦੀ ਹੈ ਅਤੇ ਮੇਰਾ ਪੁੱਤਰ ਵੀ ਵਾਪਸ ਆ ਸਕਦਾ।
ਔਰ ਫਿਰ ਇਸੇ ਤਰ੍ਹਾਂ ਕਿਸੇ ਦਿਨ ਮੇਰੇ ਕੋਲ ਤਿੰਨੇ ਰਿਸ਼ਤੇ, ਮੇਰਾ ਭਰਾ ਵੀ ਹੋਵੇਗਾ, ਮੇਰਾ ਪੁੱਤਰ ਵੀ ਹੋਵੇਗਾ ਔਰ ਮੇਰਾ ਪਤੀ ਵੀ ਹੋਵੇਗਾ। ਸੋ ਮੈਂ ਇਸ ਕਰਕੇ ਇਹਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਹੈਗਾ। ਔਰ ਰਾਜਨ, ਅੱਗੇ ਤੁਹਾਡੀ ਮਰਜ਼ੀ ਹੈਗੀ, ਮੈਂ ਤਾਂ ਚਾਹੁੰਦੀ ਹਾਂ ਮੇਰੇ ਤਿੰਨੇ ਰਿਸ਼ਤੇ ਛੱਡੇ ਜਾਣ, ਪਰ ਜੇ ਤੁਸੀਂ ਇੱਕ ਰਿਸ਼ਤਾ ਛੱਡਣਾ ਗਾ ਤਾਂ ਕਰਕੇ ਮੈਂ ਆਪਣੇ ਭਰਾ ਦੀ ਚੋਣ ਕੀਤੀ ਹੈਗੀ। ਔਰ ਰਾਜਾ ਉਸ ਕੁੜੀ ਦੀ ਇਸ ਦਲੀਲ ਦੇ ਉੱਤੇ ਅਚੰਭੇ ਦੇ ਵਿੱਚ ਹੈਰਾਨ ਹੋਇਆ, ਸਾਰੇ ਦਰਬਾਰੀ ਹੈਰਾਨ ਹੋਏ ਕਿ ਇਸ ਕੁੜੀ ਨੇ ਕਿੰਨਾ ਸਿਆਣਾ ਫੈਸਲਾ ਕੀਤਾ ਹੈਗਾ। ਅਤੇ ਰਾਜੇ ਨੇ ਫਿਰ ਆਪਣੇ ਦਰਬਾਰੀਆਂ ਨਾਲ ਵਿਚਾਰ ਚਰਚਾ ਕਰਕੇ ਉਸਦੇ ਤਿੰਨੇ ਰਿਸ਼ਤਿਆਂ ਨੂੰ ਬਰੀ ਕਰਨ ਦਾ ਫੈਸਲਾ ਕਰ ਲਿਆ। ਉਸ ਕੁੜੀ ਨੂੰ ਕਿਹਾ ਗਿਆ ਕਿ ਤੇਰੀ ਇਸ ਸਿਆਣਪ ਦੇ ਕਾਰਨ ਮੈਂ ਤੇਰੇ ਤਿੰਨੇ ਰਿਸ਼ਤਿਆਂ ਨੂੰ, ਤੇਰੇ ਪਤੀ ਨੂੰ ਵੀ, ਤੇਰੇ ਪੁੱਤਰ ਨੂੰ ਵੀ ਔਰ ਤੇਰੇ ਭਰਾ ਨੂੰ ਵੀ ਛੱਡ ਦਿਆਂਗਾ, ਪਰ ਅੱਗੇ ਤੋਂ ਕਿਸੇ ਜੁਰਮ ਦੇ ਵਿੱਚ ਇਹ ਸ਼ਾਮਲ ਨਹੀਂ ਹੋਣੇ ਚਾਹੀਦੇ। ਇਸ ਤਰ੍ਹਾਂ ਦੀਆਂ ਕੁਝ ਸ਼ਰਤਾਂ ਲਾ ਕੇ ਉਸ ਕੁੜੀ ਦੇ ਤਿੰਨਾਂ ਨੂੰ ਰਾਜੇ ਵੱਲੋਂ ਰਿਹਾ ਕਰ ਦਿੱਤਾ ਜਾਂਦਾ ਹੈਗਾ। ਹੁਣ ਇਹ ਹੈ ਉਸ ਕੁੜੀ ਦੀ ਸਿਆਣਪ ਜਿਹੜੀ ਉਸਨੇ ਹੰਢਾਈ ਜਾਂ ਜਿਹੜੀ ਉਸਨੇ ਆਪਣੀ ਸਿਆਣਪ ਦਿਖਾਈ ਉਸ ਰਾਜ ਦਰਬਾਰ ਦੇ ਵਿੱਚ। ਔਰ ਵਰਤਮਾਨ ਸਮੇਂ ਸਾਡੇ ਸਮਾਜ ਦੀ ਲੋੜ ਵੀ ਹੈ, ਸਾਡੇ ਸਮਾਜ ਨੂੰ ਇਸ ਗੱਲ ਨੂੰ ਸਮਝਣ ਦੀ ਵੀ ਲੋੜ ਹੈ, ਜਿੱਥੇ ਅੱਜ ਕੱਲ੍ਹ ਦੇ ਸਮਿਆਂ ਦੇ ਵਿੱਚ ਅਸੀਂ ਆਪਣੇ ਭਰਾਵਾਂ ਦੇ ਨਾਲੋਂ ਟੁੱਟ ਰਹੇ ਹਾਂ, ਸਮਾਜ ਦੇ ਵਿੱਚ ਆਪਣੇ ਮਾਪਿਆਂ ਨਾਲੋਂ ਟੁੱਟ ਰਹੇ ਹਾਂ, ਉਹ ਸਿਰਫ ਅਤੇ ਸਿਰਫ ਅਸੀਂ ਆਪਣੇ ਨਵੇਂ ਰਿਸ਼ਤੇ ਜੋੜ ਕੇ ਉਹਨਾਂ ਪੁਰਾਣਿਆਂ ਨੂੰ ਛੱਡ ਦਿੰਦੇ ਹੈਗੇ, ਜਾਂ ਘੱਟੋ ਘੱਟ ਪੁਰਾ ਨਵਿਆਂ ਰਿਸ਼ਤਿਆਂ ਦੀ ਕੀਮਤ ਦੇ ਉੱਤੇ ਪੁਰਾਣੇ ਰਿਸ਼ਤੇ ਵਾਰੇ ਨਹੀਂ ਜਾਣੇ ਚਾਹੀਦੇ ਹੁੰਦੇ। ਇਹ ਸਾਡੇ ਸਮਾਜ ਨੂੰ ਇਸ ਕਹਾਣੀ ਦੇ ਵਿੱਚੋਂ ਸਿੱਖਿਆ ਮਿਲਦੀ ਹੈ। ਔਰ ਤੁਹਾਨੂੰ ਇਸ ਕਹਾਣੀ ਦੇ ਵਿੱਚ ਕਿਸ ਤਰ੍ਹਾਂ ਲੱਗਿਆ ਜਾਂ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਕਹਾਣੀ ਹੈ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰਨੀ, ਔਰ ਇਸ ਕਹਾਣੀ ਦੇ ਉੱਤੇ ਤੁਹਾਡੇ ਕੀ ਵਿਚਾਰ ਹਨ ਤੁਸੀਂ ਵੀ ਜ਼ਰੂਰ ਸਾਂਝੇ ਕਰਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you.